ਕੈਨੇਡਾ ਦੇ ਵਿੱਚ International Students ਦੇ ਵੱਲੋਂ ਰਿਫਿਊਜੀ ਕਲੇਮ ਅਪਲਾਈ ਕਰਨ ਦਾ ਮਾਮਲਾ ਇੰਨੀ ਦਿਨੀ ਚਰਚਾ ਦੇ ਵਿੱਚ ਹੈ ਅਤੇ ਇਮੀਗ੍ਰੇਸ਼ਨ ਮਿਨਿਸਟਰ ਮਾਰਕ ਮਿਲਰ ਹੋਰਾਂ ਦੇ ਵੱਲੋਂ ਵੀ ਇਸ ਉੱਪਰ ਚਿੰਤਾ ਜ਼ਾਹਰ ਕੀਤੀ ਗਈ ਸੀ। ਪ੍ਰਾਪਤ ਜਾਣਕਾਰੀ ਅਨੁਸਾਰ ਕੈਨੇਡਾ ਦੇ ਵਿੱਚ ਪੜ੍ਹਾਈ ਪੂਰੀ ਕਰਨ ਉਪਰੰਤ ਮਿਲੇ ਵਰਕ ਪਰਮਿਟ ਦੀ ਮਿਆਦ ਮੁੱਕਣ ਤੋਂ ਬਾਅਦ ਬਹੁਤ ਸਾਰੇ International Students ਇਹ ਰਸਤਾ ਅਪਣਾ ਰਹੇ ਨੇ। ਇਮੀਗ੍ਰੇਸ਼ਨ ਐਂਡ ਰਿਫਿਊਜੀ ਤੇ ਸਿਟੀਜ਼ਨਸ਼ਿਪ ਕੈਨੇਡਾ ਤੋਂ ਪ੍ਰਾਪਤ ਜਾਣਕਾਰੀ ਅਨੁਸਾਰ ਜਨਵਰੀ 2024 ਤੋਂ ਅਗਸਤ ਮਹੀਨੇ ਦੌਰਾਨ ਕੈਨੇਡਾ 'ਚ 11,605 International Students ਵੱਲੋਂ ਰਿਫਿਊਜੀ ਐਪਲੀਕੇਸ਼ਨਸ ਦਿੱਤੀਆਂ ਗਈਆਂ ਨੇ ਤੇ 2015 ਦੇ ਦੌਰਾਨ ਇਹ ਗਿਣਤੀ 775 ਸੀ, ਜਿਸ ਵਿੱਚ ਲਗਾਤਾਰ ਵਾਧਾ ਲੰਘੇ ਸਾਲ ਤੋਂ ਹੋ ਰਿਹਾ, ਕਿਉਂਕਿ ਉਸ ਸਮੇਂ 11,815 ਐਪਲੀਕੇਸ਼ਨਾਂ ਸੀਗੀਆਂ। ਲੰਘੇ ਕੁਝ ਵਰ੍ਹਿਆਂ 'ਚ ਕੈਨੇਡਾ 'ਚ ਸਟੱਡੀ ਵੀਜ਼ੇ ਬਹੁਤ ਵੱਡੀ ਗਿਣਤੀ ਦੇ ਵਿੱਚ ਜਾਰੀ ਕੀਤੇ ਗਏ। 2015 ਤੋਂ 2024 ਦੇ ਦਰਮਿਆਨ ਸਰਕਾਰ ਵੱਲੋਂ 3,378,240 ਸਟੱਡੀ ਪਰਮਿਟ ਦਿੱਤੇ ਗਏ ਨੇ, ਜਿਸ ਵਿੱਚੋਂ 11 ਲੱਖ ਤੋਂ ਵੱਧ ਸਟੱਡੀ ਪਰਮਿਟ ਭਾਰਤੀ ਮੂਲ ਦੇ ਸਟੂਡੈਂਟਸ ਨੂੰ ਮਿਲੇ ਸਨ। 2015 ਦੌਰਾਨ ਜਿੱਥੇ 2,19,000 ਸਟੱਡੀ ਪਰਮਿਟ ਜਾਰੀ ਹੋਏ ਸਨ, 2023 ਦੌਰਾਨ ਇਹ ਗਿਣਤੀ 3 ਲੱਖ ਇਸ ਤੋਂ ਵੱਧ ਗਈ ਸੀ। 2023 ਦੌਰਾਨ ਭਾਰਤੀ ਮੂਲ ਦੇ 10 ਲੱਖ ਤੋਂ ਵਧੇਰੇ ਵਿਦਿਆਰਥੀ ਸਟੱਡੀ ਵੀਜ਼ੇ ਉੱਪਰ ਕੈਨੇਡਾ ਦੇ ਵਿੱਚ ਪੁੱਜੇ ਹੋਏ ਸਨ। ਪਰ ਇਸ ਸਮੇਂ ਦੌਰਾਨ ਹੀ ਇਮੀਗ੍ਰੇਸ਼ਨ ਮਿਨਿਸਟਰ ਦੇ ਵੱਲੋਂ ਕਈ ਤਬਦੀਲੀਆਂ ਦਾ ਐਲਾਨ ਕੀਤਾ ਗਿਆ, ਜਿਸ ਦੇ ਕਾਰਨ ਸਟੂਡੈਂਟਸ ਨੂੰ ਆਪਣਾ ਭਵਿੱਖ ਖਤਰੇ ਦੇ ਵਿੱਚ ਨਜ਼ਰ ਆ ਰਿਹਾ ਹੈ। ਬਹੁਤ ਸਾਰੇ ਸਟੂਡੈਂਟਸ ਦੇ ਵੱਲੋਂ ਆਖਿਆ ਗਿਆ ਕਿ ਪਹਿਲਾਂ ਪਹਿਲ ਕੈਨੇਡੀਅਨ ਐਕਸਪੀਰੀਅੰਸ ਕਲਾਸ ਦੇ ਡਰਾਅ ਵੱਖਰੇ ਤੌਰ ਤੇ ਕੱਢੇ ਜਾ ਰਹੇ ਸਨ, ਜਿਸ ਦੇ ਨਾਲ 3 ਤੋਂ 4 ਡਰਾਅ ਥੋੜ੍ਹੇ ਥੋੜ੍ਹੇ ਵਕਫੇ ਤੋਂ ਬਾਅਦ ਆਉਂਦੇ ਸੀ, ਪਰ ਪਿਛਲੇ ਸਮੇਂ ਦੌਰਾਨ ਇਹਨਾਂ ਡਰਾਅਸ ਦੀ ਗਿਣਤੀ ਲਗਾਤਾਰ ਘਟ ਗਈ ਹੈ, ਜਿਸ ਕਾਰਨ ਜਿਨ੍ਹਾਂ ਸਟੂਡੈਂਟਸ ਦਾ post graduation work permit expire ਹੋਣ ਵਾਲਾ ਗਾ, ਉਹਨਾਂ ਦੇ ਲਈ ਕੋਈ ਵਿਕਲਪ ਨਹੀਂ ਬਚਦਾ। ਇਸ ਤੋਂ ਇਲਾਵਾ ਬਾਰਡਰ ਪਾਰ ਕਰਕੇ ਅਮਰੀਕਾ 'ਚ ਜਾਣ ਵਾਲਿਆਂ ਦੀ ਗਿਣਤੀ ਵੀ ਵਧੀ ਹੈ। ਨਾਰਦਰਨ ਬਾਰਡਰ ਦੇ ਉੱਪਰ 21,000 ਤੋਂ ਜ਼ਿਆਦਾ ਲੋਕਾਂ ਨੇ ਕੈਨੇਡਾ ਤੋਂ ਅਮਰੀਕਾ ਦੇ ਵਿੱਚ ਜਾਣ ਦੇ ਲਈ ਬਾਰਡਰ ਕ੍ਰਾਸ ਕੀਤਾ, ਜਿਸ ਦੇ ਵਿੱਚੋਂ 60% ਗਿਣਤੀ ਭਾਰਤੀ ਮੂਲ ਦੇ ਲੋਕਾਂ ਦੀ ਸੀ। ਬਹੁਤ ਸਾਰੇ ਇਮੀਗ੍ਰੇਸ਼ਨ ਮਾਹਰਾਂ ਦਾ ਮੰਨਣਾ ਹੈ ਕਿ ਇਸ ਵਿੱਚੋਂ ਉਹ International Students ਦੀ ਗਿਣਤੀ ਵੱਡੀ ਹੈ ਜਿਨ੍ਹਾਂ ਦੇ ਵਰਕ ਪਰਮਿਟ ਐਕਸਪਾਇਰ ਹੋਣ ਵਾਲੇ ਨੇ। ਬ੍ਰਿਟਿਸ਼ ਕੋਲੰਬੀਆ 'ਚ 19 ਅਕਤੂਬਰ ਨੂੰ ਇਲੈਕਸ਼ਨ ਨੇ ਤੇ ਤਿੰਨੇ ਪ੍ਰਮੁੱਖ ਪਾਰਟੀਆਂ ਵੱਲੋਂ ਲਗਾਤਾਰ ਪ੍ਰਚਾਰ ਕੀਤਾ ਜਾ ਰਿਹਾ ਹੈ। ਇਸ ਸਮੇਂ ਦੌਰਾਨ ਬਹੁਤ ਸਾਰੇ ਮੁੱਦੇ ਇਲੈਕਸ਼ਨ ਦੇ ਵਿੱਚ ਅਹਿਮ ਰਹਿਣ ਵਾਲੇ ਨੇ। ਇਹਨਾਂ ਵਿੱਚੋਂ ਹੈਲਥ ਕੇਅਰ ਇੱਕ ਪ੍ਰਮੁੱਖ ਮੁੱਦਾ ਹੈ ਤੇ ਹੈਲਥ ਕੇਅਰ ਦੇ ਮਾਮਲੇ ਦੇ ਵਿੱਚ ਬਹੁਤ ਸਾਰੇ ਐਡਵੋਕੇਸੀ ਗਰੁੱਪ ਇਸ ਸਮੇਂ ਆਪਣੀਆਂ ਟਿੱਪਣੀਆਂ ਕਰ ਰਹੇ ਨੇ। ਇੱਕ ਐਡਵੋਕੇਸੀ ਗਰੁੱਪ ਨੇ ਕਿਹਾ ਕਿ ਇਸ ਚੋਣ ਪ੍ਰਚਾਰ ਦੌਰਾਨ ਦੇਖ ਰਹੇ ਨੇ ਕਿ ਪਾਰਟੀਆਂ ਦੇ ਲੀਡਰਜ਼ ਹੈਲਥ ਕੇਅਰ ਸੈਕਟਰ ਵਿੱਚ ਸੁਧਾਰ ਲਈ ਕੀ ਯੋਜਨਾਵਾਂ ਸਾਂਝੀਆਂ ਕਰਨਗੇ। BC health coalition ਵੱਲੋਂ ਆਪਣੀਆਂ ਮੰਗਾਂ ਵਿੱਚ ਕਿਹਾ ਗਿਆ ਹੈ ਕਿ 6 ਪ੍ਰਮੁੱਖ ਕੀ ਇਸ਼ੂ ਹਨ, ਜਿਸ ਵਿੱਚ ਸੀਨੀਅਰਸ ਲਈ ਹੈਲਥ ਕੇਅਰ ਐਕਸੈਸ ਇੰਪਰੂਵ ਕਰਨਾ, universal access to essential medicine, better access to primary care, reduce surgery wait time ਅਤੇ sustainable working conditions for health care workers ਇਸ ਦੀਆਂ ਪ੍ਰਮੁੱਖ ਮੰਗਾਂ ਨੇ। ਇਸ ਤੋਂ ਇਲਾਵਾ ਹੈਲਥ ਕੇਅਰ ਲਈ ਜ਼ਿਆਦਾ ਫੰਡਿੰਗ ਵੀ ਇਸ ਕੋਲੀਸ਼ਨ ਦੇ ਵੱਲੋਂ ਮੰਗੀ ਗਈ ਹੈ। ਇਸ ਦੇ ਡਾਇਰੈਕਟਰ ਆਇਦੈਂਦਰੀ ਰਿਡੇਲ ਨੇ ਆਖਿਆ ਕਿ ਲੀਡਰਸ ਪੋਲੀਟੀਕਲ ਸਲੋਗਨਸ ਤੋਂ ਇਲਾਵਾ ਕਿੰਨੇ ਕੁ ਕਮਿਟਡ ਨੇ, ਇਹ ਜ਼ਰੂਰ ਦੇਖਿਆ ਜਾਏਗਾ। ਜੇਕਰ ਹੈਲਥ ਕੇਅਰ ਯੋਜਨਾਵਾਂ ਦੀ ਗੱਲ ਕੀਤੀ ਜਾਵੇ ਤਾਂ ਮੌਜੂਦਾ ਸੱਤਾਧਿਰ ਐਨਡੀਪੀ ਦੇ ਵੱਲੋਂ ਵਰਕਫੋਰਸ ਵਧਾਉਣ ਦੇ ਲਈ, ਭਾਵ ਕਿ ਹੈਲਥ ਕੇਅਰ ਵਰਕਰਸ ਦੀ ਜੋ ਘਾਟ ਹੈ, ਉਸ ਦੇ ਲਈ ਯੋਜਨਾਵਾਂ ਸਾਂਝੀਆਂ ਕੀਤੀਆਂ ਗਈਆਂ ਨੇ। ਐਨਡੀਪੀ ਡਾਕਟਰਾਂ ਅਤੇ ਨਰਸਾਂ ਨੂੰ ਜਲਦੀ ਪ੍ਰੋਵਿੰਸ਼ੀਅਲ ਲਾਇਸੈਂਸ ਪ੍ਰੋਵਾਈਡ ਕਰਵਾਉਣ ਦੀ ਗੱਲ ਆਖ ਰਹੀ ਹੈ, ਜਿਸ ਵਿੱਚ 6 ਮਹੀਨਿਆਂ ਦੀ ਪ੍ਰੋਫੈਸ਼ਨਲ ਟ੍ਰੇਨਿੰਗ ਦੇ ਨਾਲ ਕੁਝ ਇਲਾਕਿਆਂ ਜਾਂ ਦੇਸ਼ ਤੋਂ ਬਾਹਰ ਆਏ ਡਾਕਟਰਾਂ ਨੂੰ ਜਲਦੀ ਹੈਲਥ ਕੇਅਰ ਸੈਕਟਰ ਵਿੱਚ ਲਿਆਂਦਾ ਜਾਵੇ, ਇਸ ਸੰਬੰਧੀ ਕੋਸ਼ਿਸ਼ਾਂ ਕੀਤੀਆਂ ਜਾਣਗੀਆਂ। BC conservative ਵੱਲੋਂ ਪਬਲਿਕ ਅਤੇ ਨਾਨ ਗਵਰਨਮੈਂਟ ਫੈਸਿਲਿਟੀਜ਼ ਚੋਂ ਕੇਅਰ ਪ੍ਰੋਵਾਈਡ ਕਰਵਾਉਣ ਦੀ ਗੱਲ ਆਖੀ ਜਾ ਰਹੀ ਹੈ, ਜਿਸ ਵਿੱਚ ਉਹ ਵੇਟ ਟਾਈਮ ਘੱਟ ਕਰਨ ਦੀ ਗਰੰਟੀ ਦੇ ਰਹੇ ਨੇ। BC Greens ਵੱਲੋਂ 93 ਕਮਿਊਨਿਟੀ ਹੈਲਥ ਕੇਅਰ ਸੈਂਟਰਸ ਦਾ ਨੈਟਵਰਕ ਪ੍ਰੋਵਿੰਸ ਭਰ ਦੇ ਵਿੱਚ ਸਥਾਪਿਤ ਕਰਨ ਦਾ ਵਾਅਦਾ ਕੀਤਾ ਜਾ ਰਿਹਾ ਹੈ। ਕਾਬਲੇ ਗੌਰ ਹੈ ਕਿ ਬ੍ਰਿਟਿਸ਼ ਕੋਲੰਬੀਆ ਦੇ ਵਿੱਚ ਹੈਲਥ ਕੇਅਰ ਕ੍ਰਾਈਸਿਸ ਪਿਛਲੇ ਸਮੇਂ ਦੌਰਾਨ ਵੱਡਾ ਮੁੱਦਾ ਬਣਿਆ ਰਿਹਾ। ਬੇਸ਼ੱਕ ਮੌਜੂਦਾ ਐਨਡੀਪੀ ਸਰਕਾਰ ਦੇ ਵੱਲੋਂ ਡਾਕਟਰਜ਼, ਖਾਸ ਕਰਕੇ ਫੈਮਿਲੀ ਫਿਜ਼ੀਸ਼ੀਅਨਸ ਦਾ ਪੇਮੈਂਟ ਮਾਡਲ ਵੀ ਬਦਲਿਆ ਗਿਆ, ਪਰ ਇਸ ਦੇ ਬਾਵਜੂਦ ਐਮਰਜੈਂਸੀ ਅਤੇ ਪ੍ਰਾਇਮਰੀ ਕੇਅਰਸ ਦੇ ਵਿੱਚ ਵੇਟ ਟਾਈਮ ਕਾਰਨ ਪ੍ਰੋਵਿੰਸ ਵਾਸੀ ਕਾਫੀ ਨਿਰਾਸ਼ ਨੇ ਤੇ ਡਾਕਟਰਸ ਦੇ ਵੱਲੋਂ ਵੀ ਇਸ ਸੰਬੰਧੀ ਗੱਲਬਾਤ ਪਬਲਿਕ ਦੇ ਵਿੱਚ ਕੀਤੀ ਗਈ ਹੈ ਕਿ ਸਟਾਫ ਦੀ ਘਾਟ ਦੇ ਕਾਰਨ ਉਹਨਾਂ ਨੂੰ ਸਹੀ ਕੰਡੀਸ਼ਨਾਂ ਦੇ ਵਿੱਚ ਕੰਮ ਕਰਨ ਦੇ ਮੌਕੇ ਨਹੀਂ ਮਿਲ ਰਹੇ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ Channel Punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।